ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ। ਵੀਰੋ, ਆਹ ਦੇਖੋ ਕਿਆ ਸ਼ਾਨਦਾਰ ਵੀਡੀਓ ਆ। ਹੁਣ ਤਾਂ ਵੀਰੋ ਵੈਸੇ ਨਲਕੇ ਰਹੇ ਨੇ, ਨਲਕਿਆਂ ਦੇ ਥਾਂ ਬੜੀਆਂ ਬੜੀਆਂ ਮੋਟਰਾਂ ਆ ਗਈਆਂ, ਸਮਰਸੀਬਲ ਮੋਟਰਾਂ ਲੱਗ ਗਈਆਂ। ਕਹਿੰਦੇ ਜ਼ਮਾਨਾ ਬਦਲ ਰਿਹਾ, ਬਾਕੀ ਜ਼ਮਾਨੇ ਦੇ ਨਾਲ ਸਾਰਾ ਕੁਝ ਬਦਲ ਰਿਹਾ, ਪਰ ਹਾਲੇ ਵੀ ਕਈ ਥਾਵਾਂ ਇਹੋ ਜਿਹੀਆਂ ਜਿੱਥੇ ਨਲਕੇ ਹੈਗੇ ਆ। ਲੇਕਿਨ ਵੀਰੋ, ਤੁਸੀਂ ਆਹ ਨਲਕਾ ਦੇਖੋ, ਕਿੰਨੀ ਕਮਾਲ ਦਾ ਨਲਕਾ ਹੈ। ਮੈਂ ਆਪਣੀ ਜ਼ਿੰਦਗੀ 'ਚ ਆਹ ਨਲਕਾ ਪਹਿਲੀ ਵਾਰ ਦੇਖਿਆ ਹੈ, ਵਾਕਈ ਕਾਬਲੇ ਤਾਰੀਫ ਯਾਰ। ਮੈਂ ਕਹਿੰਦਾ ਇੰਜ- ਇਹਨੂੰ ਕਹਿੰਦੇ ਇੰਜੀਨੀਅਰਿੰਗ ਕੀ ਹੁੰਦੀ ਆ, ਕਿਆ ਹੁੰਦਾ ਬੰਦੇ ਦਾ ਦਿਮਾਗ ਵੀ। ਦਿਮਾਗ ਬੰਦੇ ਦਾ ਕੁਝ ਵੀ ਕਰ ਸਕਦਾ ਹੈ, ਬੰਦੇ ਦਾ ਦਿਮਾਗ ਕੁਛ ਤੇ ਕੁਛ ਬਣਾ ਸਕਦਾ ਆਪਦੀ ਉਦਾਹਰਨਾਂ। ਭਰਾਵੋ, ਦੇਖੋ ਤੁਸੀਂ, ਇੱਕ ਜਿਹੜਾ ਆਪਾਂ ਪੰਪ ਮਾਰਦੇ ਵੀ ਇੱਕ ਸਾਈਡ ਨੂੰ ਆਪਣਾ ਜਾਇਆ ਜਾਂਦਾ, ਕਹਿਣ ਤੋਂ ਭਾਵ ਖਾਲੀ ਜਾਂਦਾ। ਬੰਦੇ ਨੇ ਕਿੰਨਾ ਦਿਮਾਗ ਲਾਇਆ, ਜਿਹੜਾ ਉਹ ਪੰਪ ਆ ਇੱਕ ਸਾਈਡ ਨੂੰ ਵੀ ਖਾਲੀ ਨਹੀਂ ਜਾ ਰਿਹਾ, ਮਤਲਬ ਡਬਲ ਪਾਣੀ ਕੱਢ ਰਿਹਾ ਹੈ। ਵਾਓ, ਬੰਦੇ ਦੇ ਦਿਮਾਗ ਨੂੰ ਮੈਂ ਸਲੂਟ ਕਰਦਾ ਬਾਈ, ਕਿੱਥੋਂ ਤੱਕ ਤਰੱਕੀ ਕੀਤੀ ਆ। ਮੈਂ ਇਹ ਵੀ ਦੇਖ ਰਿਹਾ ਕਿ ਇਹ ਨਲਕਾ ਹੁਣ ਦਾ ਨਹੀਂ, ਪੁਰਾਣਾ ਲੱਗ ਰਿਹਾ ਹੈ। ਦੇਖੋ ਬਾਈ, ਕਰੋ ਸਲੂਟ ਉਸ ਵੀਰ ਨੂੰ ਜਿਨ੍ਹਾਂ ਨਲਕੇ ਦੀ ਖੋਜ ਕੀਤੀ ਆ ਤੇ ਇੱਕ ਦੀ ਥਾਂ ਡਬਲ ਪਾਣੀ ਆ ਰਿਹਾ ਹੈ। ਸੋ ਸਲੂਟ ਆ ਬਾਈ, ਇਹੋ ਜਿਹੇ ਬੰਦੇ ਜਿਹੜੇ ਕੰਮ ਕਰਦੇ, ਕੋਈ ਵੀ ਨਵੀਂ ਖੋਜ ਕਰਦੇ, ਬਾਕੀ ਉਹਨਾਂ ਲਈ ਇੱਕ ਸਲੂਟ ਬਣਦਾ, ਇੱਕ ਲਾਇਕ ਬਣਦਾ। ਠੀਕ ਆ ਜੀ ਵੀਰੋ, ਵੀਡੀਓ ਕਹੀ ਲੱਗੀ ਜਰੂਰ ਦੱਸੋ। ਧੰਨਵਾਦ ਜੀ।